ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਸਮੁੱਚੇ ਭਾਰਤ ਦੇ ਵਿੱਚ ਜਿਹੜੇ ਜਿਹੜੇ ਵਿਅਕਤੀ ਲੋੜਵੰਦ ਨੇ, ਗਰੀਬ ਨੇ, ਉਹਨਾਂ ਨੂੰ 100 ਦਿਨ ਦੀ ਗਰੰਟੀ ਜਿਹੜੀ ਹੈਗੀ ਕੰਮ ਦੀ ਦਿੱਤੀ ਜਾ ਰਹੀ ਹੈ। ਪਰ ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਪਿੰਡ 'ਚ ਖੜ੍ਹੇ ਹਾਂ, ਜਿੱਥੇ ਵੱਖ-ਵੱਖ ਜਿਹੜੇ ਕਾਮੇ ਨੇ ਇਸ ਨਰੇਗਾ ਦੇ ਅਧੀਨ ਕੰਮ ਕਰਨ ਵਾਲੇ, ਸੋ ਉਹਨਾਂ ਦੀਆਂ ਕਾਫੀ ਸਮੱਸਿਆਵਾਂ ਨੇ ਜਿਨ੍ਹਾਂ ਦੇ ਨਾਲ ਇਹ ਪਰਿਵਾਰ ਨੇ ਲੋੜਵੰਦ ਜੂਝ ਰਹੇ ਨੇ। ਸਮੱਸਿਆ ਇੱਥੋਂ ਤੱਕ ਨੇ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ 100 ਦਿਨ ਦਾ ਰੁਜ਼ਗਾਰ ਨਹੀਂ ਮਿਲ ਰਿਹਾ। ਅਗਲੀ ਗੱਲ, ਜੇ ਕਿਸੇ ਨੂੰ ਮਿਲ ਰਿਹਾ ਹੈ ਤਾਂ ਇੱਥੋਂ ਤੱਕ ਵੀ ਉਹਨਾਂ ਦੇ ਦੋਸ਼ ਨੇ ਕਿ ਜੇ ਉਹਨਾਂ ਨੂੰ ਇੱਕ ਦਿਹਾੜੀ ਕੰਮ ਦਿੱਤਾ ਜਾਂਦਾ ਤਾਂ ਉਹ ਦਿਹਾੜੀ ਵੀ ਕਈ ਵਾਰੀ ਜੋ ਦਿਹਾੜੀ ਪਿੱਛੇ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਸੋ ਉਹ ਦਿਹਾੜੀ ਪੂਰੀ ਦੇਣ ਦੀ ਬਜਾਏ ਅੱਧੀ ਦਿਹਾੜੀ ਆਉਂਦੀ ਹੈ। ਤਾਂ ਕੁਝ ਪਰਿਵਾਰਾਂ ਦੇ ਜਿਹੜੇ ਇਹ ਵੀ ਦੋਸ਼ ਲਾਇਆ ਕਿ ਉਹਨਾਂ ਦੇ ਜਿਹੜੇ ਖਾਤੇ ਨੇ ਉਹ ਅਕਾਊਂਟ ਨੰਬਰ ਕਿਸੇ ਹੋਰ ਬੰਦੇ ਦੇ ਚੜ੍ਹੇ ਹੋਏ ਨੇ ਤੇ ਉਹਨਾਂ ਦੇ ਕੰਮ ਦਾ ਸਾਰਾ ਪੈਸਾ ਪਤਾ ਹੀ ਨਹੀਂ ਕਿੱਥੇ ਜਾ ਰਿਹਾ ਹੈ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਆ, ਵੱਡੀ ਗਿਣਤੀ ਦੇ ਵਿੱਚ ਸੁਖਾਨੰਦ ਪਿੰਡ ਦੇ ਇਹ ਜਿਹੜੇ ਨਰੇਗਾ ਵਰਕਰ ਨੇ, ਨਰੇਗਾ ਕਾਮੇ ਨੇ, ਜਿਹੜੋ ਲੋੜਵੰਦ ਬੇਹੱਦ ਗਰੀਬ ਪਰਿਵਾਰ ਹੈ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ। ਕੋਈ ਇਸ ਤਰ੍ਹਾਂ ਦਾ ਪਰਿਵਾਰ ਨਹੀਂ ਜਿਹੜਾ ਕੋਈ ਇੱਥੇ ਧਨਾਢ ਹੋਊਗਾ ਤੇ ਉਹ ਨਰੇਗਾ ਦੇ ਵਿੱਚ ਕੰਮ ਕਰਨ ਜਾਊਗਾ। ਜੇ ਇਹੋ ਜਿਹੇ ਲੋਕਾਂ ਦੇ ਨਾਲ ਵੀ ਇਹੋ ਜਿਹੀਆਂ ਹੇਰਾ ਫੇਰੀਆਂ ਹੋ ਜਾਣਗੀਆਂ ਤਾਂ ਫਿਰ ਬੰਦਾ ਦੱਸੋ ਕਿੱਥੇ ਜਾਊਗਾ? ਅਸੀਂ ਅੱਜ ਇੱਥੇ ਗੱਲਬਾਤ ਕਰਨ ਦੇ ਲਈ ਪਹੁੰਚੇ ਹਾਂ ਕਿ ਉਹਨਾਂ ਦੇ ਨਾਲ ਕੀ ਕੀ ਸਮੱਸਿਆਵਾਂ ਨੇ ਤੇ ਕੀ ਕੀ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਕਿੱਥੇ ਕਿੱਥੇ ਉਹ ਗਏ, ਕਿਹਨੇ ਉਹਨਾਂ ਦੇ ਨਾਲ ਇਹੋ ਜਿਹੀਆਂ ਹੇਰਾਫੇਰੀਆਂ ਕੀਤੀਆਂ ਜਾਂ ਕੌਣ ਉਹਨਾਂ ਨੂੰ ਕੰਮ ਨਹੀਂ ਦੇ ਰਿਹਾ। ਅਸੀਂ ਇੱਕ ਇੱਕ ਕਰਕੇ ਸਾਰੇ ਬੰਦਿਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਵਿਅਕਤੀਆਂ ਦੇ ਨਾਲ ਜਿਨ੍ਹਾਂ ਨੂੰ ਇਹ ਸਮੱਸਿਆਵਾਂ ਆ ਰਹੀਆਂ। ਇੱਕ ਇੱਕ ਕਰਕੇ ਅਸੀਂ ਸਾਰੇ ਬੰਦਿਆਂ ਦੀ ਉਹਨਾਂ ਦੀਆਂ ਸਮੱਸਿਆਵਾਂ ਸੁਣਾਂਗੇ ਕਿ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ। ਸੋ ਆਓ ਗੱਲਬਾਤ ਕਰ। ਸੋ ਨਰੇਗਾ ਕਾਮੇ ਜਿਹੜੇ ਪਿੰਡ ਸੁਖਾਨੰਦ ਖੁਰਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਕੱਠੇ ਹੋਏ ਆਪਣੀਆਂ ਸਮੱਸਿਆਵਾਂ ਪ੍ਰੈਸ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ। ਸੋ ਆਓ ਗੱਲਬਾਤ ਕਰਦੇ ਹਾਂ ਇਹਨਾਂ ਸਾਰੇ ਨਰੇਗਾ ਕਾਮਿਆਂ ਦੇ ਨਾਲ ਕਿ ਉਹਨਾਂ ਨੂੰ ਕੀ ਕੀ ਸਮੱਸਿਆਵਾਂ ਹੈ। ਬੀਬੀ, ਕੀ ਨਾਮ ਹੈ ਤੇ ਕੀ ਸਮੱਸਿਆ ਤੁਹਾਨੂੰ?
ਪ੍ਰੀਤਮ ਕੌਰ ਆ ਜੀ। ਸਾਨੂੰ ਜੀ ਬਹੁਤ ਸਮੱਸਿਆ ਹੱਲ ਨਹੀਂ ਹੋਈ ਸਾਡੀ ਵੀ ਜਿਉਂ ਜਿੱਦਾਂ ਦਾ ਕਾਰਡ ਬਣਿਆ ਗਾ, ਸਾਡੀ ਕੋਈ ਪੈਸਾ ਨਹੀਂ ਨਵਾਂ ਆਇਆ ਗਾ। ਗੋਸ਼ੇ ਕੋਲੇ ਸਾਡਾ ਕਾਰਡ ਸੀ, ਅਸੀਂ ਬਹੁਤ ਵਾਰੀ ਕਿਹਾ ਹੈ ਵੀ ਸਾਨੂੰ ਫੜਾ ਦਿਓ, ਕੋਈ ਹਾਜ਼ਰੀ ਨਹੀਂ ਲੱਗੀ ਸਾਡੀ, ਕੰਮ ਬਹੁਤ ਚੱਲਿਆ ਸਾਡਾ।
ਹਾਂ।
ਇਸ ਸਾਲ ਦੇ ਵਿੱਚ ਤੁਹਾਨੂੰ ਕੋਈ ਕੰਮ ਮਿਲਿਆ ਬੀਬੀ?
ਨਾ ਜੀ, ਇਸ ਸਾਲ 'ਚ ਨਹੀਂ, ਪਿਛਲੇ 'ਚ ਹੀ ਮਿਲਿਆ ਸੀਗਾ ਜੀ। ਜੀ ਸਾਡਾ ਖਾਤਾ ਨੰਬਰ ਹੋਰ ਕਿਸੇ 'ਤੇ ਪੈਸੇ ਜਾਂਦੇ ਆ, ਸਾਡੇ ਪੈਸੇ ਨਹੀਂ ਆਏ ਬੈਂਕ 'ਚ।
ਦਰਸ਼ਕੋ, ਜਿਹੜਾ ਬੀਬੀ ਨੇ ਦੋਸ਼ ਲਾਇਆ ਕਿ ਉਹਨਾਂ ਦਾ ਜਿਹੜਾ ਜੌਬ ਕਾਰਡ ਹੈ ਉਹਦੇ ਤੇ ਜਿਹੜਾ ਅਕਾਊਂਟ ਨੰਬਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਟਿੰਗ ਹੋ ਕੇ ਜਿਹੜਾ ਇਹ ਖਾਤਾ ਹੋਰ ਲੱਗਾ ਹੋਇਆ ਹੈ। ਸੋ ਇਹਦਾ ਕੌਣ ਜ਼ਿੰਮੇਵਾਰ ਹੈ, ਕਿਹਦੇ ਕੋਲੇ ਇਹ ਕਾਰਡ ਸੀਗਾ, ਇਹ ਬੀਬੀ ਆਪੇ ਦੱਸੂਗੀ।
ਕਾਰਡ ਸੀ ਗੋਸ਼ੇ ਕੋਲ ਸੀ, ਮੇਟ ਸਾਡੇ ਉਹੀ ਸੀਗੇ ਜੀ।
ਅੱਛਾ।
ਹਾਂਜੀ।
ਤੇ ਇਹ ਜਿਹੜੇ ਜਦੋਂ ਕਟਿੰਗ ਕੀਤੀ ਹੈ ਜਾਂ ਤੁਹਾਡਾ ਪੈਸੇ ਕਿਸੇ ਹੋਰ 'ਚ ਜਾ ਰਹੇ ਆ, ਤੁਹਾਨੂੰ ਪਤਾ ਹੈ ਇਸ ਗੱਲ ਦਾ?
ਨਾ ਜੀ, ਸਾਨੂੰ ਪਤਾ ਨਹੀਂ ਲੱਗਿਆ, ਲੱਗਣ ਹੀ ਨਹੀਂ ਦਿੱਤਾ ਸੀ। ਜਦੋਂ ਕਾਰਡ ਫੜ ਕੇ ਲਿਆਂਦਾ ਸੀ, ਇਹਦੇ ਪਾਪਾ ਜੀ ਕਹਿੰਦੇ ਵੀ ਪੈਸੇ ਆਉਂਦੇ ਨਹੀਂ ਆਪਣੇ, ਮੈਂ ਜਾਂਦਾ ਨੀਗਾ। ਕਹਿੰਦੇ 4 ਕੁ ਦਿਨ ਹੋਰ ਲਾ ਲਗੇ, ਫਿਰ ਤੁਹਾਡੇ ਪੈਸੇ ਆ ਜਾਣਗੇ। ਇੱਕ ਬਾਈ ਸਮਾਜ ਦਾ ਸੀਗਾ ਸੈਕਟਰੀ, ਉਹ ਵੀ ਕਹਿੰਦੇ ਤੁਸੀਂ ਆ ਜਾਓ ਬਾਗੇ ਵਾਲੇ। ਅਸੀਂ 3 ਵਾਰੀ ਬਾਗੇ ਵਾਲੇ ਵੀ ਜਾਣ ਦਾ, ਸਾਡਾ ਕੋਈ ਪੈਸਿਆਂ ਦਾ ਹੱਲ ਨਹੀਂ ਬਣਿਆਗਾ। ਇੱਥੋਂ ਸਾਨੂੰ ਕਹਿੰਦੇ ਰਾਜੇ ਤੁਹਾਡੇ ਨਾਲ, ਤੇ ਉਹ ਇਕੱਲਾ ਵਿਚਾਰਾ ਜਾ ਕੇ ਅਸੀਂ ਦੋਨੇ ਜੀ ਜਾ ਆਉਂਦੇ, ਜਾ ਕੇ ਮੁੜ ਆਉਂਦੇ। ਉੱਥੇ ਬਾਗੇ ਵਾਲਿਆਂ ਨੇ ਬਿੜਗੋ ਦਫ਼ਤਰ ਵੀ ਨਹੀਂ ਕਿਸੇ ਨੇ ਸਾਡੀ ਗੱਲ ਸੁਣੀ। ਉੱਥੇ ਹੀ ਤੁਹਾਡੀ ਬੈਂਕ 'ਚ ਹੀ ਹੋਣਗੇ, ਉੱਥੋਂ ਹੀ ਪਤਾ ਕਰ ਲਓ ਜੀ।
ਠੀਕ।
ਆਉਂਦਾ ਨਹੀਂ ਗਾ ਨਰੇਗੇ ਦਾ।
ਇਸ ਸਾਲ ਕੋਈ ਕੰਮ ਮਿਲਿਆ ਤੁਹਾਨੂੰ?
ਇਸ ਸਾਲ ਦਾ ਨਹੀਂ ਮਿਲਿਆ ਜੀ, ਅਗਲੇ ਸਾਲ ਦਾ ਮਿਲਿਆ ਸੀ। ਪਹਿਲਾਂ ਆਉਂਦਾ ਹੁੰਦਾ ਸੀ, ਕਾਰਡ ਲੈ ਜਾਂਦੇ, ਲਿਖਾ ਆਉਂਦੇ ਆ, ਮੁੜ ਕੇ ਆਉਂਦਾ ਨਹੀਂ ਗਾ, ਕੰਮ ਨਹੀਂ ਆਉਂਦਾ। ਕਾਪੀ ਲੈ ਜਾਂਦੇ ਨਰੇਗੇ ਵਾਲੀ ਮੁੜ ਕੇ ਫੜ ਕੇ।
ਸਾਨੂੰ ਕਾਟ ਨਹੀਂ ਬਣਾ ਕੇ ਦਿੰਦੀ। ਅਸੀਂ ਬਹੁਤ ਕਹਿੰਦੇ ਵੀ ਕਾਟ ਬਣਾ ਦਿਓ ਤੇ ਕਾਟ ਨਹੀਂ ਬਣਾ। ਬਾਹਲੇ ਵੇਰੇ ਗਏ ਆ ਤੇ ਦੋਨੇ ਮੇਟ ਹੀ ਨਹੀਂ ਬਣਾ ਕੇ ਦਿੰਦੇ।
ਕਿਹਦੇ ਕੋਲੇ ਗਏ ਬੀਬੀ?
ਗੋਸੀ ਕੋਲੇ ਵੀ ਜਾ ਕੇ ਆਏ ਆ ਤੇ ਮੈਂਬਰ ਲੱਖੇ ਕੋਲੇ ਵੀ ਗਏ ਆ। ਅੱਜ ਬਣਾ ਕੇ ਦਿੰਨੇ ਤੁਹਾਨੂੰ, ਸਵੇਰ ਦੇ ਸਾਨੂੰ ਲਾਰੀ ਲਾਈ ਜਾਂਦੇ ਆ।
ਸਰ, ਮੇਰਾ ਨਾਂ ਕੁਲਵਿੰਦਰ ਕੌਰ ਹੈ। ਮੈਂ ਉਹ ਕਰਦੀ ਹਾਂ ਵੀ ਮੇਰੇ ਨਾ ਖਾਤੇ 'ਚ 1200 ਰੁਪਈਆ ਹੀ ਆਇਆ ਸੀਗਾ ਤੇ ਦੂਜੇ ਸਿਆਲਾਂ ਵਾਲੇ ਸਾਰੇ ਪੈਸੇ ਮੇਰੇ ਖੜੇ ਆ ਗਏ। ਜੇ ਅਸੀਂ ਇਹਨੂੰ ਕਹਿੰਦੇ ਹਾਂ ਕਿ ਕਹਿ ਦਿੰਦੀ ਮੇਰਾ ਕੋਈ ਹੱਲ ਨਹੀਂ ਗਾ, ਵੀ ਜਦੋਂ ਇਹਦੇ ਨਹੀਂ ਆਉਂਦੇ ਫਿਰ ਕਹਿ ਦਿੰਦੀ ਮੈਨੂੰ 2-200 ਰੁਪਈਆ ਦਿਓ, ਮੇਰੇ ਪੈਸੇ ਨਹੀਂ ਆਏ।
2-200 ਰੁਪਏ ਤੁਹਾਡੇ ਤੋਂ ਕਾਹਦਾ ਮੰਗਦੇ ਆ?
ਕੀ ਪਤਾ ਕਾਹਦਾ ਮੰਗਦੀ ਸਰ, ਵੀ ਮੇਰੇ ਪੈਸੇ ਨਹੀਂ ਆਏਗੇ।
ਅੱਛਾ।
ਵੀ ਜਦੋਂ ਸਾਡੇ ਨਹੀਂ ਆਉਂਦੇ, ਅਸੀਂ ਇਹਨੂੰ ਕਹਿੰਦੇ ਹਾਂ ਵੀ ਸਾਡਾ ਕੋਈ ਹੱਲ ਕਰ, ਕਹਿ ਦਿੰਦੀ ਮੇਰਾ ਕੋਈ ਹੱਲ ਨਹੀਂ ਗਾ।
ਠੀਕ। ਜਿਹੜੇ ਤੁਹਾਨੂੰ 2-200 ਰੁਪਇਆ ਮੰਗਿਆ, ਕਦੇ ਦਿੱਤਾ ਵੀ ਹੈ ਤੁਸੀਂ?
ਹਾਂਜੀ।
ਕਿਹਨੂੰ ਦਿੱਤਾ ਇਹ ਪੈਸੇ?
ਅਸੀਂ ਗੋਸੀ ਨੂੰ ਦਿੱਤੇ ਆ ਜੀ।
ਕਾਹਦੇ ਲਏ ਉਹਨੇ ਪੈਸੇ?
ਉਹ ਕਹਿੰਦੀ ਵੀ ਮੇਰੇ ਐਂ ਕਰਕੇ ਵੀ ਮੇਰਾ ਕੰਮ ਇਹਦੇ ਕਾਰਡ ਦੇ ਪੈਸੇ ਨਹੀਂ ਆਏਗੇ, ਵੀ ਮੇਰੇ ਕੰਮ ਕੀਤੇ ਦੇ। ਅਸੀਂ ਆਖਿਆ ਵੀ ਉਹ ਕਹਿੰਦੀ ਵੀ ਮੈਨੂੰ 2-200 ਰੁਪਈਆ ਦੇਵੋ।
ਅੱਛਾ।
ਵੀ ਪੈਸੇ ਤੁਹਾਡੇ ਆ ਜਾਣਗੇ, ਵੀ ਮੈਂ ਕਰ ਦੂੰਗੀ ਹੱਲ। ਹੁਣ ਅਸੀਂ ਕਹਿੰਦੇ ਇਹਨੂੰ, ਕਹਿੰਦੀ ਮੇਰਾ ਕੋਈ ਹੱਲ ਨਹੀਂਗਾ।
ਠੀਕ ਹੈ।
ਦਰਸ਼ਕੋ, ਅਜੀਬੋ ਗਰੀਬ ਜਿਹੜੇ ਮਾਮਲੇ ਐ ਸਾਹਮਣੇ ਆ ਰਹੇ ਐ। ਮਾਤਾ ਦੀ ਜਿਹੜੀ ਕਹਾਣੀ ਸੁਣਿਓ ਇੱਕ ਵਾਰੀ, ਅਸੀਂ ਤੁਹਾਨੂੰ ਮਾਈਕ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸੁਣਾਉਂਦੇ ਹਾਂ ਕਿ ਉਹਨਾਂ ਦੀ ਜਿਹੜੀ ਵਿੱਥਿਆ ਹੈ ਉਹ ਸ਼ਾਇਦ ਜਿਹੜੀ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਜ਼ੁਰਗ ਮਾਤਾ ਇਕੱਲੀ ਰਹਿੰਦੀ ਹੈ, ਇਕੱਲੀ ਨਰੇਗਾ ਦੇ ਵਿੱਚ ਕੰਮ ਕਰਦੀ ਹੈ, ਪਰ ਪੈਸੇ ਉਹਦੇ ਕੋਈ ਹੋਰ ਬੰਦਾ ਪ੍ਰਾਪਤ ਕਰ ਰਿਹਾ। ਗੱਲਬਾਤ ਆਪਾਂ ਕਰਦੇ ਹਾਂ ਮਾਤਾ ਦੇ ਨਾਲ। ਹਾਂਜੀ,
ਜਿਹਨੇ ਕਢਾਏ ਉਹਦਾ ਨਾਂ ਲਈ।
ਮਾਤਾ, ਕੀ ਨਾਂ ਹੈ ਤੁਹਾਡਾ?
ਰਾਜਕੌਰ ਜੀ।
ਕੀ ਕੀ ਤੁਹਾਡੇ ਨਾਲ ਜਿਹੜੀ ਹੈਗੀ ਹੈ, ਤੁਹਾਨੂੰ ਪੈਸੇ ਮਿਲ ਰਹੇ ਆ ਕੰਮ ਦੇ ਜਾਂ ਕੀ ਚੱਕਰ ਹੈ?
ਮਿਲੇ ਜੀ ਸੀ ਤਾਂ ਮੈਂ ਖਾਤਾ ਚੈੱਕ ਕਰਾਉਣ ਗਈ ਸੀ ਜੀ, ਤਾਂ ਮੈਂ ਇਹ ਵੀ ਨਾਲ ਜੀ ਸੀ ਅੱਗੋਂ ਸੀ।
ਕੌਣ? ਅੱਛਾ।
ਤਾਂ ਮੇਡ।
ਹਾਂ।
ਉਹ ਆਂਦੇ ਮਾਸੀ ਮੇਰੇ ਪੈਸੇ ਆ। ਮੈਂ ਕਿਹਾ ਤੇਰੇ ਪੈਸੇ ਕਿੱਥੇ ਆ ਗਏ?
ਹਾਂ।
ਖਾਤਾ ਤਾਂ ਮੇਰੇ ਆ।
ਹਾਂ।
ਆਂਦੇ ਨਹੀਂ, ਮੈਂ ਪਵਾਇਆ ਮੈਂ ਤੇਰੇ ਖਾਤੇ 'ਚ ਪੈਸੇ।
ਅੱਛਾ।
ਹਾਂ, ਪੈਸੇ ਉਹਨੇ ਕਢਾ ਲਏ।
ਤੁਹਾਨੂੰ ਦਿੱਤੇ ਨਹੀਂ ਬਾਅਦ?
ਨਹੀਂ, ਮੈਨੂੰ ਕੁਛ ਨਹੀਂ ਦਿੱਤਾ।
ਤੁਹਾਡਾ ਹੈ ਖਾਤਾ ਕਿੱਥੇ ਹੈ?
ਇੱਥੇ ਬਾਬਾ, ਇੱਥੇ ਆਪਣਾ ਭਗਤੇ।
ਭਗਤੇ? ਤੁਹਾਡੀ ਜਿਹੜੀ ਬੈਂਕ ਪਿੰਡ ਹੈ ਤੇ ਤੁਸੀਂ ਭਗਤੇ ਕਿਉਂ ਖੁਲਾਇਆ?
ਹਾਂ। ਤੇ ਇੱਥੇ ਮੇਰੇ ਦੋ ਖਾਤੇ ਖੁਲਾਤੇ ਉਹਨੇ।
ਅੱਛਾ।
ਹਾਂ, ਇਹ ਥੋੜਾ ਖਾਤਾ ਬੰਦ ਕਰਾਤੀ ਤਾਂ ਉੱਥੇ ਭਗਤੇ ਮੇਰੇ ਖੁਲਾਤੇ।
ਕਿੰਨੇ ਕਿੰਨੇ ਪੈਸੇ ਤੁਸੀਂ ਦੱਸਿਆ ਜਿਹੜੇ ਉਹਨੇ ਕਢਾਏ ਹੈ?
5000 ਜੀ।
ਉਸ ਤੋਂ ਬਾਅਦ ਕਦੇ ਮੰਗੇ ਤੁਸੀਂ ਪੈਸੇ ਉਹ ਤੋਂ?
ਨਹੀਂ ਮੰਗੇ ਨਹੀਂ ਜੀ।
ਅੱਛਾ।
ਹਾਂ, ਉਹ ਤਾਂ ਹੋਰ ਮੰਗਦੇ, ਮੇਰਾ ਸੂਟ ਬਣਾ ਦੇ, 500 ਰੁਪਇਆ ਹੋਰ ਲੈ ਲਈ ਮੈਥੋਂ।
ਕਾਹਦੇ ਵਾਸਤੇ ਲਿਆ 500?
ਉਹ ਆਂਦੇ ਮੈਂ ਖਾਤਾ ਤੈਨੂੰ ਖੁਲਾ ਕੇ ਦਿੱਤਾ, ਮੈਂ ਤੁਰਾ ਫਿਰਾ ਰਿਹਾ। ਮੈਂ ਕਿੱਥੇ ਤੁਰਾ ਫਿਰਾ, ਮੈਂ ਤਾਂ ਆਪ ਖਾਤਾ ਖੁਲਾ ਕੇ ਲਿਆਈ ਹਾਂ।
ਅੱਛਾ।
ਹਾਂ।
ਸਿੰਘ ਆ ਜੀ। ਆ ਇਸ ਮਹੀਨੇ ਦੇ ਆ ਸਾਲ ਦੇ ਵਿੱਚ ਸਾਨੂੰ ਮਤਲਬ ਕੋਈ ਕੰਮ ਨਹੀਂ ਦਿੱਤਾ ਲੱਖਾ ਸਿੰਘ ਨੇ।
ਅੱਛਾ।
ਹਾਂਜੀ।
ਕਿਹੜੇ ਕਿਹੜੇ ਸਾਲ 'ਚ ਤੁਹਾਨੂੰ ਕੰਮ ਮਿਲਿਆ ਸੀ?
23 ਦਾ ਮਿਲਿਆ ਵੈ ਤੇ 24 ਚ ਤਾਂ ਮਿਲਿਆ ਨਹੀਂ ਜੀ।
24 ਚ ਇੱਕ ਵੀ?
ਇੱਕ ਵੀ ਨਹੀਂ ਹਾਜ਼ਰੀ। ਹਾਂ ਜੀ, ਇੱਕ ਹਾਜ਼ਰੀ ਵੀ ਨਹੀਂ ਲੱਗੀ ਸਾਡੀ।
ਸਾਲ ਹੋ ਗਿਆ ਜੀ, ਸਾਨੂੰ ਕੰਮ ਨਹੀਂ ਮਿਲਿਆ ਗਾ ਜੀ।
ਮਿਲ ਨਹੀਂ ਰਿਹਾ ਕੰਮ ਤੁਹਾਨੂੰ?
ਹਾਂਜੀ, ਨਹੀਂ ਮਿਲਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਕੋਈ ਮੰਗ ਕਰਦੇ ਹੋ ਸਾਨੂੰ ਕੰਮ ਮਿਲਣਾ ਚਾਹੀਦਾ?
ਕੰਮ ਤਾਂ ਜੀ ਮੈਂ ਦੋ ਵਾਰੀ ਗਈ ਆ, ਆਖ ਦਿੰਦੇ ਭਰ ਕੇ ਘੱਲ ਤੀਆਂ, ਅੱਜ ਹੀ ਘੱਲ ਤੀਆਂ ਬਸ ਅਰਜ਼ੀਆਂ।
ਅੱਛਾ।
ਹਾਂਜੀ।
ਪਰ ਕੰਮ ਮਿਲ ਨਹੀਂ ਰਿਹਾ?
ਨਹੀਂ ਮਿਲਦਾ ਜੀ।
ਨਰੇਗਾ ਮਜ਼ਦੂਰਾਂ ਦੀਆਂ ਸਮੱਸਿਆਵਾਂ ਸੰਬੰਧੀ ਉਕਤ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਆਂ, ਕਿਉਂਕਿ ਜਿਹੜੇ ਮਜ਼ਦੂਰ ਨੇ ਜੇ ਇੰਨੇ ਹੀ ਉਹ ਅਵੇਅਰ ਹੋਣ ਜਾਂ ਪੜ੍ਹੇ ਲਿਖੇ ਹੋਣ ਤਾਂ ਸ਼ਾਇਦ ਉਹਨਾਂ ਨੂੰ ਇਹ ਕੰਮ ਵੀ ਨਾ ਕਰਨਾ ਪਵੇ ਜਾਂ ਉਹਨਾਂ ਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਨੌਜਵਾਨ ਦੇ ਨਾਲ ਗੱਲ ਕਰਦੇ ਆਂ ਵੀ ਇਹਨਾਂ ਮਜ਼ਦੂਰਾਂ ਨੂੰ ਕੀ ਕੀ ਸਮੱਸਿਆਵਾਂ ਹੈ ਤੇ ਇਹਨਾਂ ਸੰਬੰਧੀ ਉਹ ਕਿਸੇ ਨੂੰ ਮਿਲੇ ਜਾਂ ਕੀ ਉਹਨਾਂ ਨੂੰ ਲੱਗਦਾ ਹੈ। ਹਾਂਜੀ।
ਪਹਿਲਾਂ ਤਾਂ ਜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਪਿੰਡ ਆ ਕੇ ਸਾਡੀ ਇਹਨਾਂ ਨਰੇਗਾ ਦੇ ਗਰੀਬਾਂ ਦੀ ਗੱਲਬਾਤ ਸੁਣੀ ਹੈ। ਦੂਜੀ ਗੱਲ ਇਹ ਹੈ ਜੀ, ਨਰੇਗਾ ਦੇ ਜਿੰਨੇ ਵੀ ਇਹ ਵਰਕਰ ਖੜ੍ਹੇ ਆ, ਮਜ਼ਦੂਰ ਖੜ੍ਹੇ ਹੈਗੇ, ਇਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਮਿਲਦਾ ਜੀ। ਕਿਉਂਕਿ ਕੰਮ ਇਹਨਾਂ ਨੂੰ ਤਾਂ ਨਹੀਂ ਮਿਲਦਾ ਜੀ, ਇਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲਾਂ ਬਾਰੇ ਪਤਾ ਨਹੀਂ ਗਾ। 24 'ਚ ਕਿਸੇ ਬੰਦੇ ਨੂੰ ਕੋਈ ਕੰਮ ਨਹੀਂ ਮਿਲਿਆ ਗਾ, ਇਹ ਵਿਚਾਰੇ ਧੱਕੇ ਖਾਂਦੇ ਫਿਰਦੇ ਆ। ਜਿਹੜੇ ਘਰੇ ਬੈਠੇ ਲੋਕ, ਉਹਨਾਂ ਦੀਆਂ ਹਾਜ਼ਰੀਆਂ ਲੱਗੀ ਜਾਂਦੀਆਂ, ਇਹਨਾਂ ਨੂੰ ਕੋਈ 1 ਰੁਪਈਆ ਨਹੀਂ ਮਿਲਦਾ ਗਾ। ਨਾ ਇਹਨਾਂ ਨੂੰ ਕੋਈ ਦਿਹਾੜੀਦਾਰ ਬਾਰੇ ਦੱਸਿਆ ਜਾਂਦਾ ਵੀ ਭਾਈ ਤੁਹਾਨੂੰ ਕਿੰਨੀ ਦਿਹਾੜੀ ਮਿਲਦੀ ਹੈ, ਕੀ ਨਹੀਂ ਮਿਲਦੀ। ਜਦੋਂ ਕੰਮ ਕਰਾ ਲੈਂਦੇ ਆ, ਉਸ ਤੋਂ ਬਾਅਦ ਇਹ ਐਸਟੀਮੇਟ ਕਹਿ ਦਿੰਦੇ ਆ ਵੀ ਐਸਟੀਮੇਟ ਇੰਨੇ ਦਾ ਸੀਗਾ। ਇਹਨਾਂ ਨੂੰ ਕਦੇ ਦੱਸਿਆ ਨਹੀਂ ਗਾ ਵੀ ਭਾਈ ਆਹ ਐਸਟੀਮੇਟ 'ਤੇ ਤੁਹਾਨੂੰ ਆਹ ਪੈਸੇ ਮਿਲੇ ਆ, ਇੰਨੀ ਤੁਹਾਡੀ ਦਿਹਾੜੀ ਪਊਗੀ ਜਾਂ ਤੁਹਾਨੂੰ ਆਹ ਕੰਮ ਐਂ ਮਿਲਣਾ ਹੈਗਾ। ਮੰਨ ਕੇ ਚਲੋ ਜੇ ਕੰਮ ਸੜਕਾਂ ਦਾ ਆਉਂਦਾ ਤਾਂ ਆਪੋ ਆਪਣੇ ਘਰੋਂ ਘਰੀ ਕੰਮ ਕਰਾਈ ਜਾਂਦੇ ਹੈਗੇ ਜਿਹੜੇ ਮੂਹਰਲੇ ਲੀਡਰ ਬਣੇ ਹੋਏ ਹੈਗੇ। ਮੰਨ ਕੇ ਚੱਲੋ ਜਿਹੜਾ ਕੰਮ ਸੜਕਾਂ ਦਾ, ਉਹ ਸੜਕਾਂ 'ਤੇ ਹੀ ਕਰਵਾਇਆ ਜਾਵੇ ਜੀ। ਸਰਕਾਰ ਇਸ ਬਾਰੇ ਬਿਲਕੁਲ ਧਿਆਨ ਨਹੀਂ ਦਿੰਦੀ ਗੀ। ਮੰਨ ਕੇ ਚੱਲੋ ਜਿੰਨੇ ਸੈਕਟਰੀ ਆ ਜੀ, ਇਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਨਹੀਂ ਗਾ। ਮੰਨ ਕੇ ਚੱਲੋ ਵੈਸੇ ਉਹ ਆ ਕੇ ਗੱਲਾਂ ਕਰਨ ਲੱਗ ਜਾਂਦੇ ਆ। ਜੇ ਉੱਥੇ ਜਾਂਦੇ ਹੈਗੇ ਵੀਡੀਓ ਦਾ ਦਫ਼ਤਰ, ਉੱਥੇ ਜਾ ਕੇ ਕਹਿ ਦਿੰਦੇ ਆ ਇਹ ਤਾਂ ਕੰਪਿਊਟਰ ਨਹੀਂ ਨਾਂ ਚੱਕਦਾ ਗਾ। ਕੀ ਵਾਰ-ਵਾਰ ਇਹਨਾਂ ਦੇ ਅੜ ਜਾਂਦੇ ਹੈਗੇ ਕਾਰਡ ਜੀ? ਥੋੜ੍ਹਾ ਜਿਹਾ ਇਹਨਾਂ ਨੂੰ ਚਾਹੀਦਾ ਜੀ ਸੈਕਟਰੀਆਂ ਨੂੰ ਵੀ ਇਹਨਾਂ ਦੀ ਗੱਲਬਾਤ ਸੁਣੀ ਜਾਵੇ ਗਰੀਬਾਂ ਦੀ, ਕਿਉਂਕਿ ਇਹਨਾਂ ਦੇ ਨਾਂ ਆਉਣ, ਇਹ ਵੀ ਕੰਮ ਕਰਨ। ਅਸਰ ਇਹਨਾਂ ਦੇ ਵੀ ਘਰੇ ਬੱਚੇ, ਕਬੀਲਦਾਰੀਆਂ ਇਹਨਾਂ ਦੀਆਂ ਵੀ, ਕਿਉਂਕਿ ਹੁਣ ਜਿਹੜੇ ਮੂੰਹ ਮੱਥੇ ਵਾਲੇ ਉਹਨਾਂ ਦੇ ਲਾਈ ਜਾਂਦੇ ਹੈਗੇ। ਮੰਨ ਕੇ ਚੱਲੋ ਮੇਰੇ ਕੋਲੇ ਵਿਦ ਪ੍ਰੂਫ ਹੈਗੇ ਹੈਗੇ ਜਿਨ੍ਹਾਂ ਦੀਆਂ ਹਾਜ਼ਰੀਆਂ ਲੱਗਦੀਆਂ ਜੀ। ਕੋਈ ਮੈਂ ਵੈਸੇ ਨਹੀਂ ਗਾ ਵੀ ਅੱਜ ਕੈਮਰੇ ਮੂਹਰੇ ਆ ਕੇ ਤੇ ਮੈਂ ਵੀ ਵੈਸੇ ਅਵਾ ਤਵਾ ਬੋਲ ਦੂੰਗਾ ਵੀ ਮੈਂ ਇਹਨਾਂ ਨੂੰ ਮਗਰ ਲਾ ਕੇ ਕੱਲ੍ਹ ਨੂੰ ਗੱਲਾਂ ਹੋਣਗੀਆਂ ਵੀ ਉਹਨਾਂ ਨੇ ਯਾਰ ਮਗਰ ਲਾ ਲਿਆ ਹੈਗਾ ਲੋਕਾਂ ਨੂੰ ਤੇ ਵੀ ਉਹ ਗੱਲਾਂ ਐਂ ਕਰ ਲਾ ਕੇ ਮੀਡੀਆ ਸੱਦ ਲਈ ਆ ਉਹਨਾਂ ਨੇ। ਪਰ ਨਹੀਂ, ਵਿਦ ਪ੍ਰੂਫ ਹੈਗੇ ਮੇਰੇ ਕੋਲੇ ਵੀ ਜਿਨ੍ਹਾਂ ਦੀਆਂ ਹਾਜ਼ਰੀਆਂ ਲੱਗੀ ਜਾਂਦੀਆਂ ਗੀਆਂ ਤੇ ਲਾ ਰਹੇ ਆ ਉਹ ਤੇ ਪੈਸੇ ਨੱਕੇ ਖਾ ਰਹੇ ਹੈਗੇ। ਮੈਂ ਇਹ ਨਹੀਂ ਚਾਹੁੰਦਾ ਸਾਡੇ ਵੱਲੋਂ ਪੈਸੇ ਖਾਣ ਕੋਈ ਨਾ ਖਾਣ ਜੀ। ਉਹਦੀ ਮੈਂ ਪਹਿਲਾਂ ਵੀ ਮੇਰੀ ਬਹੁਤ ਬਹਿਸ ਹੋਈ ਹੈਗੀ ਜਦੋਂ ਆਹ ਨਾਲਾ ਕੱਢਦੇ ਸੀਗੇ ਸਰ, ਉਸ ਬਾਰੇ ਵੀ ਮੈਂ ਬਹੁਤ ਬਹਿਸ ਕੀਤੀ ਹੈ। ਮੇਰੇ ਫਾਦਰ ਸਾਹਿਬ ਨੇ ਵੀ, ਉਹਨਾਂ ਨੇ ਬਹੁਤ ਬਹਿਸ ਕੀਤੀ ਹੈ। ਪਹਿਲਾਂ ਤਾਂ ਇੱਥੋਂ ਰਾਇ ਕਰਕੇ ਤੁਰ ਪਏ ਵੀ ਆਪਾਂ ਇਹ ਗੰਦਾ ਨਾਲਾ ਗਾਰਾ ਚੱਕਣਾ ਨਹੀਂ ਗਾ। ਉਸ ਤੋਂ ਬਾਅਦ ਜਦੋਂ ਇਹ ਗੱਲ ਉੱਥੇ ਮੰਡੀ 'ਚ ਜਾ ਵੜੇ, ਉੱਥੇ ਸੀਤੇ ਨੂੰ ਕਹਿਤਾ, ਜੋ ਸਾਡੇ ਮਾਸਟਰ ਸੀਤਾ, ਉਹਨਾਂ ਨੂੰ ਕਹਿਤਾ ਵੀ ਇਹ ਕਹਿੰਦੇ ਅਸੀਂ ਗਾਰਾ ਨਹੀਂ ਚੱਕਣਾ। ਫਿਰ ਉੱਥੇ ਕਹਿੰਦੇ ਵੀ ਅਸੀਂ ਤਾਂ ਇਹ ਗੱਲ ਕਹੀ ਨਹੀਂ ਗੀ ਵੀ ਗਾਰਾ ਚੱਕਣਾ ਨਹੀਂ ਗਾ। ਵੀ ਪਹਿਲਾਂ ਇੱਥੇ ਜਾਂ ਤਾਂ ਆਪਦੀ ਰਾਏ ਬਣਾ ਕੇ ਤੁਰਨ ਇਹ ਤੇ ਜਾਂ ਫਿਰ ਇਹ ਗੱਲਬਾਤ ਕੋਈ ਵਾਧੂ ਘਾਟੂ ਕਰਨ ਹੀ ਨਾ ਗਾ। ਵੈਸੇ ਸਾਨੂੰ ਉਹ ਸਰ ਛੱਡੋ ਜੀ, ਵੀ ਮੈਂ ਤਾਂ ਇਹ ਕਹਿਣਾ ਗਾ ਵੀ ਜਿੰਨੇ ਇਹਨਾਂ ਦੇ ਕਾਰਡ ਬਣੇ ਹੈਗੇ ਸਾਰਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈਗਾ ਵੀ, ਕਿਉਂਕਿ ਇਹ ਵੀ ਹੁਣ ਕਬੀਲਦਾਰ ਬੰਦੇ ਹੈਗੇ, ਇਹਨਾਂ ਨੂੰ ਕੰਮ ਮਿਲਣਾ ਚਾਹੀਦਾ ਹੈਗਾ। ਜੇ ਉਹ ਕੰਮ ਨਹੀਂ ਦੇ ਸਕਦੇ, ਉਹ ਸਾਨੂੰ ਲਿਖ ਕੇ ਦੇ ਦੇ ਵੀ ਭਾਈ ਮੈਂ ਤੁਹਾਡਾ ਕੰਮ ਨਹੀਂ ਲਿਆ ਸਕਦੀ, ਨਾ ਮੈਂ ਤੁਹਾਨੂੰ ਕੰਮ ਦੇਵਾਂ, ਇਹ ਆਪਦਾ ਚਲਾਉਣ ਚਾਹੇ ਨਾ ਚਲਾਉਣ।
ਨਰੇਗਾ ਜੇ ਆਪਾਂ ਗੱਲ ਕਰੀਏ ਪਿੰਡ ਸੁਖਾਨੰਦ ਜਾਂ ਸੁਖਾਨੰਦ ਖੁਰਦ ਦੀ, ਇਹਨਾਂ ਪਿੰਡਾਂ ਦੇ ਵਿੱਚ ਅੱਜ ਕਿੰਨੇ ਜੌਬ ਕਾਰਡ ਹੈ ਜਿਹੜੇ ਬੰਦੇ ਨਰੇਗਾ 'ਚ ਕੰਮ ਕਰਨ ਵਾਲੇ, ਕਿੰਨੇ ਹੋਣਗੇ ਤੁਹਾਡੇ ਹਿਸਾਬ ਨਾਲ?
ਜੌਬ ਕਾਰਡ ਤਾਂ ਘੱਟੋ ਘੱਟ ਸਰ 350-400 ਦੇ ਕਰੀਬ ਹੋਊਗਾ ਜੀ।
ਤੇ ਕੰਮ ਕਿੰਨੇ ਬੰਦਿਆਂ ਨੂੰ ਮਿਲ ਰਿਹਾ?
ਕੰਮ ਤਾਂ ਜੀ ਜਿਹੜੇ ਮੇਨ ਆ ਉਹਨਾਂ ਦੇ ਬਸ ਉਹਨਾਂ ਨੂੰ ਦੇ ਰਹੇ ਆ ਜੀ।
ਜਣੀ ਦੇ ਜਿਹੜੇ ਮੂੰਹ ਘੱਟੋ ਘੱਟ 10-15 ਬੰਦੇ ਲਾ ਲੈਂਦੇ ਆ ਕੰਮ ਤੇ ਜੀ, ਬਸ ਉਹਨਾਂ ਦੇ ਕੰਮ ਚੱਲੀ ਜਾਂਦਾ, ਦੂਸਰਿਆਂ ਨੂੰ ਕਹਿ ਦਿੰਦੇ ਹੈਗੇ ਉਹ ਉੱਥੇ ਕਾਰਡ ਦੇ ਚੱਕਿਆ ਹੀ ਨਹੀਂਗਾ ਕੰਪਿਊਟਰ ਨੇ, ਤੁਹਾਡਾ ਨਾਂ ਨਹੀਂ ਆਉਂਦਾ ਗਾ।
ਮਿਲਦਾ ਕੰਮ? ਇਹ ਗੱਲ ਕੌਣ ਆਂਦਾ ਹੈ?
ਇਹ ਮੇਟ ਕਹਿੰਦੇ ਆ ਜੀ, ਜਿਹੜੇ ਮੇਟ ਹੈਗੇ।
ਇਹ ਕਹਿੰਦੇ ਕੰਪਿਊਟਰ ਨਹੀਂ ਨਾਂ ਚੱਕਦਾ ਹੈਗਾ ਵੀ ਗੱਲ।
ਇਹ ਕਹਿ ਦਿੰਦੇ ਆ ਵੀ ਉੱਥੇ ਡੀਸੀ ਜਾ ਵੜੋ, ਬੇਸ਼ੱਕ ਵੀਡੀਓ ਦਫ਼ਤਰ ਜਿੱਥੇ ਮਰਜ਼ੀ ਜਾ ਸਕਦੇ ਆ, ਅਸੀਂ ਤਾਂ ਇਹ ਕਰ ਨਹੀਂ ਸਕਦੇਗੇ।
ਉਲਟੇ ਤੋਂ ਗਲ ਪੈਂਦੇ ਜੀ।
ਸਾਨੂੰ ਕੋਈ ਜ਼ੋਰ ਲਾ ਲੇ ਸਾਡਾ ਐਮਐਲਏ
ਨਾ ਸਾਨੂੰ ਕੋਈ ਬਦਲ ਸਕਦਾ, ਇਹ ਕਹਿੰਦੇ ਆ ਜੀ। ਇਹ ਹੁਣ ਕੋਈ ਐਡੇ ਕਾਹਦੇ ਨਾਲ ਲੱਗ ਗਏ ਇਹ?
ਜਿਹੜਾ ਇਹ ਜਿਹੜੀ ਤੁਹਾਡੀ ਸਮੱਸਿਆ ਹੈ, ਇਹ ਲਗਭਗ 1 ਸਾਲ ਤੋਂ ਤੁਸੀਂ ਦੱਸ ਰਹੇ ਹੋ ਵੀ 2024 ਦਾ ਅੱਜ 8ਵਾਂ ਮਹੀਨਾ ਚੱਲ ਰਿਹਾ ਹੈ।
ਹਾਂਜੀ ਸਰ।
24 ਦੇ ਵਿੱਚ ਤੁਹਾਨੂੰ ਇੱਕ ਵੀ ਕੰਮ ਨਹੀਂ ਤੁਸੀਂ ਕਹਿ ਰਹੇ ਵੀ ਮਿਲਿਆ, ਤੇ ਇਸ ਸੰਬੰਧੀ ਜਿਹੜੇ ਆਪਣੇ ਹਲਕੇ ਦੇ ਮੋਹਤਬਰ ਬੰਦੇ ਹੈ, ਕੀ ਕਦੀ ਉਹਨਾਂ ਦੇ ਨਾਲ ਤੁਸੀਂ ਇਹ ਗੱਲਬਾਤ ਕੀਤੀ ਜਾਂ ਉਹਨਾਂ ਨੂੰ ਸਮੱਸਿਆ ਆਪਦੀ ਰੱਖੀ ਉਹਨਾਂ ਕੋਲੇ?
ਹਾਂਜੀ, ਮੋਹਤਬਰ ਬੰਦਿਆਂ ਨੂੰ ਦੱਸਿਆ ਜੀ, ਕਿਉਂਕਿ ਸਭ ਸਰ ਰਲੇ ਹੋਏ ਆ ਜੀ, ਜਿੰਨੇ ਵੀ ਰਲੇ ਹੋਏ ਆ ਸਾਰੇ। ਜਿਨ੍ਹਾਂ ਨੂੰ ਕੋਈ ਕੰਮ ਨੂੰ ਕਹਿੰਦੇ ਹੈਗੇ, ਉਹ ਕਹਿ ਦਿੰਦੇ ਹੈਗੇ ਜਾ ਵੜੋ ਜਿਹਦੇ ਕੋਲੇ ਮਰਜ਼ੀ ਤੁਸੀਂ। ਉਹਨਾਂ ਨੇ ਤਾਂ ਹੁਣ ਜਦੋਂ ਸਰ ਡੀਸੀ ਦਫ਼ਤਰ ਤੱਕ ਕਹਿ ਤਾ ਉਹਨਾਂ ਨੇ ਵੀ ਤੁਸੀਂ ਡੀਸੀ ਦਫ਼ਤਰ ਤੱਕ ਜਾ ਸਕੋ, ਤੇ ਫਿਰ ਮੋਹਤਬਰ ਬੰਦੇ ਤਾਂ ਬਹੁਤ ਪਿੱਛੇ ਰਹਿ ਗਏ ਜੀ।
ਇਸ ਮਾਧਿਅਮ ਰਾਹੀਂ ਸਾਰੇ ਜਿਹੜੇ ਭੈਣ ਭਰਾ ਇੱਥੇ ਪਹੁੰਚੇ, ਪੱਤਰਕਾਰ ਵੀਰ ਪਹੁੰਚਿਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਕਾਰ ਤੋਂ ਪਹਿਲਾਂ ਇਹ ਮੰਗ ਕਰਦੇ ਹਾਂ, ਜੇ ਸਾਨੂੰ 100 ਦਿਨ ਦਾ ਕੰਮ ਦਿੱਤਾ ਤਾਂ ਸਾਨੂੰ ਗਰੰਟੀ ਨਾਲ ਕੰਮ ਦੇਣ। ਸਾਡੇ ਜੋਬ ਕਾਰਡਾਂ ਦੇ ਉੱਤੇ ਲਿਖਿਆ ਵੀ ਤੁਹਾਨੂੰ ਸਾਲ ਦਾ ਗਰੰਟੀ ਨਾਲ ਕੰਮ ਮਿਲ ਸਕਦਾ, ਪਰ ਸਾਨੂੰ ਕਿਉਂ ਨਹੀਂ ਮਿਲ ਰਿਹਾ? ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਕਿਉਂ ਨਹੀਂ ਮਿਲ ਰਿਹਾ। ਬਾਕੀ ਸਿਰੇ ਜਿਹੜੇ ਇਹਨਾਂ ਨੇ ਮੇਟ ਰੱਖੇ ਆ, ਉਹ ਕਹਿੰਦੇ ਆ ਵੀ ਅਸੀਂ ਕੋਈ ਕੰਮ ਦੇਣਾ, ਅਸੀਂ ਬਦਲ ਨਹੀਂ ਸਕਦੇ, ਸਾਨੂੰ ਕੋਈ ਜਿੱਥੇ ਕੋਈ ਮਰਜ਼ੀ ਭੱਜ ਲੇ, ਵੀ ਸਾਨੂੰ ਕੋਈ ਬਦਲ ਨਹੀਂ ਸਕਦਾ। ਜੇ ਅਸੀਂ ਸਾਡਾ 2023 ਦਾ ਵੀ ਇਹੀ ਰੌਲਾ ਸੀ, ਅਸੀਂ ਬਹੁਤ ਦੂਰ ਤੱਕ ਭੱਜੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰ ਸਾਨੂੰ ਇੱਥੇ ਜਿਹੜੀ ਮੇਟ ਗੋਸੀ ਆ, ਉਹ ਸਾਨੂੰ ਕਹਿੰਦੀ ਆ ਵੀ ਤੁਸੀਂ, ਅਸੀਂ ਬਾਘੇ ਵਾਲੇ ਵੀ ਗਏ ਸੀਗੇ, ਬਾਘੇ ਵਾਲੇ 'ਚ ਸਾਨੂੰ ਮੈਡਮ ਨੇ, ਅਸੀਂ ਐਵੇਂ ਕਹਿ ਦਈਏ ਵੀ ਮੈਡਮ ਸਤਿਕਾਰਯੋਗ ਆ ਸਾਡੀ ਪੂਰੀ, ਉਹਨੇ ਗੱਲਬਾਤ ਸੁਣੀ ਸਾਨੂੰ, ਉਹਨੇ ਐਵੇਂ ਕਿਹਾ ਗੂਠੇ ਲਾ ਕੇ ਦੇ ਜਾਓ ਵੀ ਮੈਂ ਤੁਹਾਡਾ ਵੀ ਹੱਲ ਕਰ ਦੂੰਗੀ। ਪਰ ਸਾਨੂੰ ਸਾਡੇ ਜਿਹੜੇ ਮੋਹਤਬਰ ਬੰਦਿਆਂ ਨਾਲ ਸਾਡੇ ਗੱਲ ਹੋਈ ਸੀ, ਉਹਨੇ ਸਾਨੂੰ ਟਿਕਾ ਤਾ ਵੀ ਚੱਲ ਕੋਈ ਨਹੀਂ, ਪਿੰਡ ਦਾ ਭਰੱਪਾ ਤੌਰ ਆ ਵੀ ਤੁਸੀਂ ਨਾ ਜਾਓ। ਅਸੀਂ ਚੱਲ ਰੁਕ ਗਏ ਉਹਨਾਂ ਦੇ ਕਹਿਣੇ 'ਤੇ। ਬਾਕੀ ਸਿਰੇ ਫੇਰ ਹੁਣ ਸਾਨੂੰ ਇਹ ਗੋਸ਼ੀ ਇਹ ਕਹਿ ਰਹੀ ਆ ਵੀ ਇਹ ਉੱਥੋਂ ਮੈਡਮ ਤੋਂ ਜੁੱਤੀਆਂ ਖਾ ਕੇ, ਛਿੱਤਰ ਖਾ ਕੇ ਉੱਥੋਂ ਆਏ, ਭੌਂਕਦੀਆਂ ਫਿਰਦੀਆਂ। ਇਹ ਸਾਨੂੰ ਕੋਈ ਲਫ਼ਜ਼ ਕਹਿਣ ਦਾ ਹੱਕ ਹੈ? ਅਸੀਂ ਇਹ ਪੁੱਛਦੇ ਹਾਂ ਗੋਸ਼ੀ ਨੂੰ ਵੀ ਸਾਨੂੰ ਦੱਸੇ ਵੀ ਤੂੰ ਉਹਨੇ ਸਾਨੂੰ ਇਹ ਜਾਂਦੀ ਉਸੇ ਮੈਡਮ ਕੋਲੇ ਕੰਮ ਲੈਣ ਜਾਂਦੀ ਹੈ ਨਾ, ਇਹ ਮੈਡਮ ਇਹਦਾ ਹਜਾ ਲਾਉਂਦੀ ਆ ਕਿ ਜੁੱਤੀਆਂ ਮਾਰਦੀ ਆ ਕਿ ਕੀ ਕਰਦੀ ਇਹਨਾਂ ਨਾਲ। ਸਾਨੂੰ ਇਹ ਗੋਸ਼ੀ ਸਾਨੂੰ ਜਵਾਬ ਦੇਵੇ। ਅਸੀਂ ਗੋਸ਼ੀ ਤਿੱਕਰ ਇਹ ਜ਼ਰੂਰ ਸਾਡੀ ਵੀਡੀਓ ਪਹੁੰਚਣੀ ਚਾਹੀਦੀ ਹੈ। ਅਸੀਂ ਗੋਸ਼ੀ ਤੋਂ ਇਹ ਜਵਾਬ ਮੰਗਦੇ ਹਾਂ ਵੀ ਉਹ ਸਾਡੇ ਕੋਲ ਮੈਡਮ ਕੋਲੇ ਚੱਲ ਵੀ ਸਾਡੇ ਗੋਸ਼ੀ ਨੇ, ਮੈਡਮ ਨੇ ਸਾਡੇ ਛਿੱਤਰ ਮਾਰਿਆ ਜਾਂ ਸਾਡਾ ਕੋਈ ਉਹਨੇ ਸਾਡਾ ਹਜਾ ਲਾਇਆ। ਅਸੀਂ ਸਤਿਕਾਰਯੋਗ ਆ ਮੈਡਮ ਦੇ, ਨਹੀਂ ਸਾਨੂੰ ਕੋਈ ਮੈਡਮ ਨੇ ਸਾਨੂੰ ਇੱਧਰ ਸਰਕਾਰ ਨਾਲ ਪੂਰਾ ਸਾਡਾ ਉਹ ਗੱਲ ਸੁਣਦੀ ਹੈ।
ਬਸ ਅਸੀਂ ਸਰਕਾਰ ਤੋਂ ਇਹੀ ਮੰਗ ਆ ਵੀ ਸਾਨੂੰ ਕੰਮ ਦਿੱਤਾ ਜਾਵੇ, ਪਰ ਸਾਡੇ ਮੇਟ ਬਦਲ ਦਿੱਤੇ ਜਾਣ। ਸਾਨੂੰ ਮੇਟ ਤਾਂ ਕੋਈ ਉਹ ਨਹੀਂ ਇਹਨਾਂ ਦਾ, ਇਹ ਤਾਂ ਆਪਦੀ ਮਰਜ਼ੀ ਚਲਾਉਂਦੇ ਆ। ਜਿਹਦੇ ਸਾਡੇ ਮੇਰੇ 'ਤੇ ਲਾ ਲਓ, ਮੇਰੇ ਚਾਰ ਤਿੰਨ ਕੁੜੀਆਂ ਅੱਜ ਵਿਆਹੁਣ ਵਾਲੀਆਂ, ਇੱਕ BA ਕਰਦੀ, ਇੱਕ 12ਵੀਂ ਪੜ੍ਹਦੀ ਆ। ਅਸੀਂ ਤਾਂ ਘਰੇ ਬੈਠੇ ਕੰਮ ਕਰਨ ਵਾਲੇ ਬੰਦੇ, ਜਿਨ੍ਹਾਂ ਦੇ ਘਰੇ ਚਾਰ ਚਾਰ ਜੀ ਕਮਾਊ, ਉਹ ਅੱਜ ਕੰਮ 'ਤੇ ਲੱਗੇ ਵੇ ਆ। ਅਸੀਂ ਕਿੱਧਰ ਨੂੰ ਜਾਈਏ? ਅਸੀਂ ਸਰਕਾਰ ਤੋਂ ਇਹੀ ਮੰਗ ਆ ਵੀ ਸਾਡੀ ਜਾਂਚ ਹੋਵੇ। ਜੇ ਸਾਨੂੰ ਸਰਕਾਰ ਨੇ ਕੰਮ ਦਿੱਤਾ ਨਾ, ਤਾਂ ਸਰਕਾਰ ਸਾਨੂੰ ਜਾਂਚ ਵੀ ਕਰੇ। ਜਿਹੜੇ ਸੈਕਟਰੀ ਰੱਖੇ ਸਾਡੇ ਮੱਥੇ ਤਾਂ ਲੱਗਣ ਆ ਕੇ। ਸੈਕਟਰੀਆਂ ਨੂੰ ਪਤਾ ਨਹੀਂ ਵੀ ਸਾਡਾ ਕੰਮ ਚੱਲਦਾ, ਕਿੱਥੇ ਕੰਮ ਚੱਲਦਾ ਗਾ। ਜੇ ਅਸੀਂ ਹੁਣ ਉੱਥੇ ਜਾ ਕੇ ਅਸੀਂ ਅਰਜ਼ੀ ਇਨਕੁਆਰੀ ਵੀ ਲਵਾਈ ਸੀਗੀ, ਪਤਾ ਇਹ ਜਦੋਂ ਮੈਡਮ ਉੱਥੋਂ ਤੁਰਦੀ ਹੈ, ਇਹ ਸੈਕਟਰੀਆਂ ਨੂੰ ਫੋਨ ਲਾ ਦਿੰਦੇ, ਸੈਕਟਰੀਆਂ ਇਹਨਾਂ ਨੂੰ ਫੋਨ ਲਾਉਂਦੇ ਆ। ਕੰਮ ਸਾਡਾ ਬੂਝਿਆਂ ਦਾ, ਅਸੀਂ ਪੱਟੀ ਨਾਲੀ ਜਾਂਦੇ ਹਾਂ ਜਾਂ ਅਸੀਂ ਪੱਟਦੇ ਹਾਂ ਗਏ ਗਲੀਆਂ ਜਾਂ ਅਸੀਂ ਚੱਕਦੇ ਹਾਂ ਗਾਰਾ। ਇਹ ਸਾਨੂੰ ਦੱਸੇ ਸਰਕਾਰ ਵੀ ਅਸੀਂ ਨਰੇਗਾ ਦਾ ਕੰਮ ਸਾਨੂੰ ਸੜਕਾਂ ਵਾਸਤੇ ਦਿੱਤਾ ਕਿ ਕਾਹਦੇ ਵਾਸਤੇ ਦਿੱਤਾ, ਕਿ ਸਾਨੂੰ ਗਲੀਆਂ ਨਾਲੀਆਂ ਵਾਸਤੇ ਪੱਟਣ ਵਾਸਤੇ ਦਿੱਤਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਜਾਂਚ ਹੋਵੇ। ਇੰਨਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਤਾ, ਬੈਂਕ ਖਾਤਾ ਛੇੜਛਾੜੀ ਕੀਤੀ ਹੈ ਸਰਕਾਰ ਨੇ, ਵੀ ਇਹ ਮੇਰਾ ਜ਼ਰੂਰ ਹੱਲ ਹੋਣਾ ਚਾਹੀਦਾ ਗਾ। ਅਸੀਂ ਤਾਂ ਘਰੇ ਬੈਠੇ ਹਾਂ, ਰੋ ਰਾ ਕੇ ਬਹਿ ਜਾਂਦੇ ਹਾਂ, ਕਿਤੇ ਵੀ ਮਰਜ਼ੀ ਜਾਣ, ਸਾਡਾ ਕੋਈ ਹੱਲ ਨਹੀਂ ਹੁੰਦਾ ਗਾ। ਵਾਹਿਗੁਰੂ ਜੀ ਕਾ।
ਮੈਨੂੰ 2.5 ਸਾਲ ਹੋ ਗਏ ਕੰਮ ਕੀਤੇ ਨੂੰ ਜੀ, ਜਮਾਂ ਇੱਕ ਪੈਸਾ ਨਹੀਂ ਆਇਆ ਮੇਰਾ। ਤੇ ਆਪਾਂ ਸੰਤੂ ਵਾਲੇ 'ਚ ਮੈਂ ਅਰਜੀ ਭਰੀ ਸੀ ਜਦੋਂ ਕਾਰਡ ਨਵਾਂ ਚਲਾਇਆ ਹੈ, ਤੇ ਉੱਥੇ ਮੇਰਾ ਖਾਤਾ ਨੰਬਰ ਜਮਾਂ ਹੀ ਹੈ ਨਹੀਂ ਸੀਗਾ। ਮੈਂ ਆਪ ਜਾ ਕੇ ਆਇਆ ਜੀ ਬਾਘੇ ਪੁਰਾਣੇ। ਉਹ ਕਹਿੰਦੇ ਹਾਂ ਤੂੰ ਅਰਜੀ ਭਰ, ਤੇ ਹਾਲੇ ਮੇਰੀ ਅਰਜੀ ਕੋਈ ਨਹੀਂ ਭਰੀ ਹਾਲੇ। ਹਾਂ, 20,000 ਰੁਪਇਆ ਡੁੱਬਿਆ ਖੜਾ ਮੇਰਾ। ਤੇ ਕਣਕਾਂ ਮੌਕੇ ਫੱਗਣ ਚੇਤ 'ਚ ਉਹ ਤਾਂ 6 ਮਾਟਰ ਰੋਲ ਹੋਣ ਲਾਏ ਆ, ਉਹਦਾ ਵੀ ਨਹੀਂ ਪੈਸਾ ਆਇਆ ਕੋਈ। ਤਾਂ ਪਹਿਲਾਂ ਲਾਏ ਸੀ, ਉਹ ਵੀ ਨਹੀਂ ਆਏ ਗੇ। ਹਾਂ, ਜਦੋਂ ਆਪਣਾ MLA ਬਣਿਆ ਉਦੋਂ ਦੇ ਪੈਸੇ ਕੱਢੇ ਆ ਜੀ। ਹਾਂਜੀ।